ਚਾਹੇ ਇੰਡਸਟਰੀ ਹੈ ਤੇ ਚਾਹੇ ਜਿਹੜੀ ਹੈਗੀ ਆ ਡੈਰੀਆਂ, ਉਹਨਾਂ ਦੇ ਉੱਤੇ ਜਿਹੜੀ ਹੈਗੀ ਆ ਜੋ ਬਣਦੀ ਹੈ ਕਾਨੂੰਨ ਨੂੰ ਕਾਰਵਾਈ ਹੋਣੀ ਚਾਹੀਦੀ ਹੈ। Budda Dariya ਪ੍ਰਦੂਸ਼ਣ ਮੁਕਤ ਹੋਣਾ ਚਾਹੀਦਾ। ਜਿਹੜਾ ਹੈਗਾ ਜਦ ਕਾਨੂੰਨ ਅਨੁਸਾਰ ਅਸੀਂ ਇਹਦੇ ਵਿੱਚ ਥੁੱਕ ਵੀ ਨਹੀਂ ਸਕਦੇ, ਫਿਰ ਇਹ ਜੋ ਕੁਛ ਹਾਲਤ, ਕਿਉਂਕਿ Budda Dariya ਇਹ ਉਸੇ ਤਰ੍ਹਾਂ ਹੀ ਹੈ ਪਵਿੱਤਰ ਆ ਜਿਸ ਤਰ੍ਹਾਂ ਪਵਿੱਤਰ ਕਾਲੀ ਵੇਈਂ ਆ। ਪਵਿੱਤਰ ਕਾਲੀ ਵੇਈਂ ਦੇ ਵਿੱਚ ਵੀ ਬਾਬੇ ਨਾਨਕ ਨੇ ਟੁੱਬੀ ਲਾ ਕੇ ਬਾਣੀ ਉਚਾਰਨ ਕੀਤੀ ਤੇ ਗੁਰੂ ਨਾਨਕ ਪਾਤਸ਼ਾਹ ਗੁਰਦੁਆਰਾ ਗਊ ਘਾਟ ਲੁਧਿਆਣੇ ਦੇ ਵਿੱਚ ਵੀ ਆਏ, ਉੱਥੇ ਹੁਣ ਵੀ ਗੁਰਦੁਆਰਾ ਬਣਿਆ, ਉੱਥੇ ਸੰਗਤਾਂ ਇਸ਼ਨਾਨ ਕਰਦੀਆਂ ਸੀ। ਪਰ ਸਮੇਂ ਦੇ ਹਾਲਾਤਾਂ ਨੇ ਇਹੋ ਜਿਹੀ ਹਨੇਰੀ ਵਗੀ ਜਿਹਨੇ ਬੁੱਢੇ ਦਰਿਆ ਤੋਂ ਗੰਦਾ ਨਾਲਾ ਬਣਾਤਾ, ਉਹ ਦੁਬਾਰਾ Budda Dariya ਬਣਿਆ। ਇਹਦੇ ਵਾਸਤੇ ਸਾਡੀਆਂ ਕੋਸ਼ਿਸ਼ਾਂ, ਅਸੀਂ ਰੈਗੂਲਰ ਮੀਟਿੰਗਾਂ ਕਰ ਰਹੇ ਹਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਰਿਜ਼ਲਟ ਜ਼ਰੂਰ ਦਿਸਣਗੇ।
ਬਾਬਾ ਜੀ, ਜਿਹੜੀ ਵਿਧਾਨ ਸਭਾ ਕਮੇਟੀ ਆਈ ਸੀ, ਉਹਨੇ ਰਿਪੋਰਟ ਦਿੱਤੀ ਆ, ਮੰਗ ਕੀਤੀ ਸੀਬੀਆਈ ਦੀ ਜਾਂਚ ਹੋਵੇ, ਇਹਦੇ ਬਾਰੇ ਜੁਡੀਸ਼ੀਅਲ ਜਾਂਚ ਤਾਂ।
ਨਹੀਂ, ਜੇ ਉਹਨਾਂ ਨੂੰ ਲੱਗਦਾ ਵਾ ਵੀ ਇਹਦੇ ਵਿੱਚ ਕੋਈ ਘਪਲਾ ਹੋਇਆ ਤਾਂ ਹੋ ਜਾਏ, ਉਹਦੇ ਵਿੱਚ ਕੀ ਇਤਰਾਜ਼ ਵਾਲੀ ਗੱਲ?
ਤੇ ਬਾਬਾ ਜੀ, ਲੱਗਦਾ ਕਿਉਂ ਨਹੀਂ, ਜਿਵੇਂ ਤੁਸੀਂ ਵੀ ਬੜਾ ਇਹਦੇ ਤੇ ਉਹ ਸ਼ਿੱਦਤ ਕਰ ਰਹੇ ਹੋ, ਪਰ ਫਿਰ ਵੀ ਹਾਲਤ ਉਹੀ ਹੈ, ਵੱਧ ਤੋਂ ਬਦਤਰ ਨੇ।
ਨਹੀਂ, ਉਹਦਾ ਨਹੀਂ, ਹਾਲਤ ਤਾਂ ਤੁਸੀਂ ਦੇਖੋਗੇ, ਜਦੋਂ ਅਸੀਂ ਸ਼ੁਰੂ ਕੀਤਾ ਸੀ, ਬੋਤਲ ਅਸੀਂ ਪਾਣੀ ਦੀ ਭਰਦੇ ਸੀ ਤੇ 6 ਮਹੀਨੇ ਤੱਕਰ ਵੀ ਉਹ ਪਾਣੀ ਜਿਹੜਾ ਸੀਗਾ ਉਹਦਾ ਰੰਗ ਕਾਲਾ ਕਾਲਾ ਹੀ ਰਹਿੰਦਾ ਸੀ।
ਬਾਬਾ ਜੀ, ਕੈਮਰਾ ਫੇਸ।
ਹੁਣ ਜਿਹੜਾ ਤੁਸੀਂ ਭਰੋਗੇ, ਕਿਉਂਕਿ ਹੁਣ ਪਾਣੀ ਜਿਹੜਾ ਉਦੋਂ ਟਰੀਟਮੈਂਟ ਪਲਾਂਟ ਕੋਈ ਚੱਲਦਾ ਹੀ ਨਹੀਂ ਸੀ। ਹੁਣ ਜਿਹੜੇ ਟਰੀਟਮੈਂਟ ਇੰਡਸਟਰੀ ਵਾਲੇ 150 MLD, 40 MLD, 15 MLD ਉਹ ਚੱਲ ਰਿਹਾ, ਤੇ ਜਿਹੜਾ ਲੁੱਕ ਛਿਪ ਕੇ ਜਿਹੜਾ ਜਾਂ ਮਿਊਨਿਸਪਲ ਕਾਰਪੋਰੇਸ਼ਨ ਦੇ ਸੀਵਰੇਜ 'ਚ ਪਾ ਰਿਹਾ, ਉਹਦਾ ਇੱਕ ਜਿਹੜਾ ਹੈਗਾ ਉਹ ਕੋਰਟ ਕੇਸ ਕਰਕੇ ਜਿੱਦਣ ਉਹ ਹੋ ਗਿਆ ਤੇ 100% ਜਿਹੜਾ ਹੈਗਾ ਇੰਡਸਟਰੀ ਵਾਲਾ ਤੇ ਮਿਊਨਿਸਪਲ ਕਾਰਪੋਰੇਸ਼ਨ ਦਾ ਪਾਣੀ ਰੁਕ ਜਾਣਾ। ਤੇ ਤੀਸਰਾ ਰਹਿ ਗਿਆ ਗਊਸ਼ਾਲਾ ਦਾ ਜਿਹੜੇ ਹੈਗੇ ਆ ਡੈਰੀਆਂ ਦਾ ਪਾਣੀ, ਉਹਦੇ ਵਾਸਤੇ ਵੀ ਇੱਕ ਟਰੀਟਮੈਂਟ ਪਲਾਂਟ ਚੱਲ ਪਿਆ। ਦੂਸਰਾ ਜਿਹੜਾ ਹੋਗਾ ਗੈਸ ਵਾਲਾ, ਉਹਦੀ ਉਹ ਆਉਣ ਵਾਲੇ ਸਮੇਂ ਚੱਲ ਗਿਆ, ਉਹਦਾ ਮਸਲਾ ਵੀ ਹੱਲ ਹੋਣਾ। ਉਹ ਜਿੰਨਾ ਚਿਰ ਨਹੀਂ ਲੱਗਦਾ, ਉਹਨਾਂ ਨੇ ਕਿਹਾ ਕਿ ਅਸੀਂ ਟੈਂਪਰੇਰੀ ਪ੍ਰਬੰਧ ਕਰਾਂਗੇ, ਗੋਹਾ ਜਿਹੜਾ ਹੈਗਾ ਅਸੀਂ ਇਹਨੂੰ ਚੁਕਾਵਾਂਗੇ।
ਤੇ ਅੱਜ ਦੀ ਮੀਟਿੰਗ ਜਿਹੜੀ ਹੋਈ, ਉਹਦੇ ਬਾਰੇ ਕੀ ਕਹਿਣਾ?
ਬਾਬਾ ਜੀ, ਇਸ ਵਾਰ ਸਰਕਾਰ ਦੇ ਉੱਤੇ,
ਅੱਜ ਵਾਲੀ ਮੀਟਿੰਗ 'ਚ ਇਹ ਸਾਰੇ ਡਿਸਕਸ ਹੋਏ।
ਤੇ ਦੂਸਰੀ, ਜਿਹੜਾ 24 ਅਗਸਤ ਨੂੰ ਇੱਕ ਵੱਡਾ ਪ੍ਰਦਰਸ਼ਨ ਕੀਤਾ ਜਾ ਰਿਹਾ ਪਬਲਿਕ ਐਕਸ਼ਨ ਕਮੇਟੀ ਬਾਰੇ, ਉਹਨਾਂ ਦਾ ਬੰਨ ਮਾਰ ਦੇਣਾ ਹੈਗਾ, ਪਾਣੀ ਨਹੀਂ।
ਨਹੀਂ, ਉਹ ਤਾਂ ਕੋਈ ਜਿਹਨੂੰ ਨਹੀਂ, ਉਹ ਤਾਂ ਕਿਸੇ ਨੂੰ ਵੀ ਕੋਈ ਤਕਲੀਫ ਆ ਲੋਕਾਂ ਨੂੰ, ਇਹ ਜਿਹੜਾ ਹੈਗਾ ਮੁੱਦੇ ਦੇ ਉੱਤੇ, ਕਿਉਂਕਿ ਜਿਹੜੇ ਲੋਕ ਮੋਹਰੇ ਪਾਣੀ ਪੀ ਰਹੇ ਆ, 2.5 ਕਰੋੜ ਲੋਕ ਰਾਜਸਥਾਨ ਦੇ ਵਿੱਚ ਆ, ਮਾਲਵੇ ਦੇ ਵਿੱਚ ਜਿਹੜੇ ਪੀਂਦੇ, ਉਹਨਾਂ ਦੀ ਵੱਡੀ ਤਕਲੀਫ ਆ। ਉਹ ਪ੍ਰੋਟੈਸਟ ਕਰਨ ਦਾ ਉਹਨਾਂ ਨੂੰ ਅਧਿਕਾਰ ਆ।
ਬਾਬਾ ਜੀ, ਇਸ ਵਾਰ ਲੱਗਦਾ ਕਿ ਇਸ ਵਾਰ ਫਿਰ ਇੱਕ ਵਾਰ ਉਤੋਂ ਮਾਮਲਾ ਜਿਹੜਾ ਕਿ ਠੰਡੇ ਬਸਤੇ ਵਿੱਚ ਪੈਂਦਾ ਹੋਇਆ ਨਜ਼ਰ ਆ, ਕਿਉਂਕਿ ਜਦੋਂ ਪਹਿਲਾਂ ਰਿਪੋਰਟਾਂ ਲਈਆਂ ਕਿ 36 ਤੋਂ 48 ਘੰਟੇ ਕਿਹਾ ਗਿਆ ਸੀ, ਪਰ ਹਾਲੇ ਤੱਕ ਰਿਪੋਰਟ ਨਹੀਂ ਆਈ।
ਨਹੀਂ, ਕੋਈ ਠੰਡੇ 'ਚ ਨਹੀਂ ਪੈਣਾ। ਹੁਣ ਇਹ ਠੰਡੇ ਹੁਣ ਇਹ ਠੰਡੇ 'ਚ ਨਹੀਂ ਪੈਣਾ, ਹੁਣ ਇਹ ਬੰਦ ਹੋਣਗੇ, ਇਹ ਤੁਹਾਨੂੰ ਗਰੰਟੀ ਦਿੰਦੇ ਆ।
ਬਾਬਾ ਜੀ, 2.5 ਸਾਲ ਦਾ ਸਮਾਂ ਵੀ ਬੀਤ ਚੁੱਕਿਆ, ਪਰ ਜੋ ਸਰਕਾਰ ਦਾ ਵਾਅਦਾ ਸੀ, ਲੁਧਿਆਣੇ ਦੀ ਵੋਟ ਬੈਂਕ ਜਿਹੜੀ ਹੈ ਇਸ ਤੇ ਖੜੀ ਸੀਗੀ ਵੀ ਹਾਂ budha nala ਸਾਫ਼ ਹੋਊ, ਪਰ ਨਹੀਂ ਹੋਇਆ।
ਨਹੀਂ, ਅਸੀਂ ਕਹਿੰਦੇ ਨਹੀਂ ਹੋਊਗਾ, ਕਿਉਂਕਿ ਉਹਦੇ ਵਿੱਚ ਨਹੀਂ ਨਹੀਂ, ਉਹਦੇ ਵਿੱਚ ਤੁਹਾਨੂੰ ਕਹਿੰਦੇ ਇੱਕ ਤਾਂ ਉਹ ਜਿਹੜਾ ਕੋਰਟ ਦਾ ਕੇਸ ਆ, ਜਿੱਦਣ ਉਹ ਹੋ ਗਿਆ ਤੇ ਸਮਝ ਲਓ ਉੱਪਰ ਵਾਲੇ ਬੰਨੇ ਵਾਲੇ ਸਾਰੇ ਪਾਣੀ ਉਹ ਬੰਦ ਹੋ ਜਾਣੇ ਆ।
ਕੋਈ ਸਮਾਂ ਬਾਉਂਡ ਹੋਊਗਾ?
ਦੂਸਰਾ ਜਿਹੜਾ ਹੈਗਾ ਇੱਕ ਜਿਹੜੇ ਇੰਡਸਟਰੀ ਵਾਲਾ ਨਾਲ ਹੀ, ਕਿਉਂਕਿ ਦੋ ਤਿੰਨ ਟਰੀਟਮੈਂਟ ਪਲਾਂਟ ਲੱਗੇ ਹੋਏ ਆ, ਅੱਗੇ ਉਹ ਚੱਲਦੇ ਨਹੀਂ ਸੀ, ਹੁਣ ਉਹ ਸਾਰੇ ਤਿੰਨੇ ਹੀ ਚੱਲਦੇ ਆ। ਉਹਦੇ ਉੱਤੇ ਸਾਡੀ ਨਿਗਰਾਨੀ ਆ, ਅਸੀਂ ਰਾਤ ਨੂੰ ਵੀ ਉਹਦੇ ਜਿਹੜੇ ਹੈਗੇ ਆ ਸੈਂਪਲ ਭਰਦੇ ਆ ਤੇ ਉਹ ਜਿਹੜੇ ਹੈਗੇ ਜੇ ਸਾਨੂੰ ਲੱਗਦਾ ਕਿ ਜਦੋਂ ਇੱਥੇ ਵੀ ਬਾਬਾ ਜੀ ਅੱਜ ਟਰੀਟਮੈਂਟ ਪਲਾਂਟ ਦੇ ਕੋਈ ਪ੍ਰੋਬਲਮ ਆ ਰਹੀ ਹੈ ਤੇ ਅਸੀਂ ਰਾਤ ਨੂੰ ਵੀ ਇੱਥੇ ਬੰਦੇ ਭੇਜਦੇ ਆ ਸਾਰੀ ਉਹਦੀ ਜਿਹੜੀ ਹੈਗੀ ਆ ਮਿਊਨਿਸਪਲ ਕਮੇਟੀ ਨੂੰ।
ਬਾਬਾ, ਜਿਹੜੀ ਸਕੈਟਰ ਡਾਈਂਗਾਂ ਨੇ ਉਹਨਾਂ ਦੇ ਉੱਤੇ ਕਾਰਵਾਈ ਕਿਉਂ ਨਹੀਂ ਜਦ ਕਿ 40
ਨਹੀਂ, ਇਉਂ ਆ ਨਾ, ਜਿਹੜਾ ਜਿੱਦਣ ਅਸੀਂ ਪਹਿਲੇ ਦਿਨ ਇੱਥੇ 2 ਫਰਵਰੀ ਨੂੰ ਆਏ ਆ, ਉਸ ਦਿਨ ਜਿਹੜਾ ਮਿਊਨਿਸਪਲ ਕਮੇਟੀ ਦਾ ਟਰੀਟਮੈਂਟ ਪਲਾਂਟ ਸੀ ਉਹਦੇ ਵਿੱਚ 149 MLD ਪਾਣੀ ਆ ਰਿਹਾ।
ਬਾਬਾ ਕੈਮਰਾ ਫੇਸ।
ਜਦੋਂ ਅਸੀਂ ਉਹ ਸਾਰੀ ਚੈਕਿੰਗ ਕੀਤੀ ਤੇ ਉਹ 99 MLD ਹੋ ਗਿਆ, ਕਿਉਂਕਿ ਜਿਹੜਾ ਇੰਡਸਟਰੀਅਲ ਪਾਣੀ ਸੀ, ਹੁਣ ਉਹ 21 ਇੰਡਸਟਰੀ ਜਿਹੜੀ ਹੈਗੀ ਆ ਡਾਈਂਗਾਂ, ਉਹ ਰੋਜ਼ਾਨਾ ਬੰਦ ਕਰਦੇ ਆ ਤੇ ਤਾਂ ਜਿਹੜਾ ਪਾਣੀ ਉਹ ਜਿਹੜਾ ਹੈਗਾ ਟਰੀਟ ਹੁੰਦਾ, ਕਿਉਂਕਿ ਅੱਗੇ 21 ਡਾਈਂਗਾਂ ਦਾ ਪਾਣੀ ਇਹਦੇ ਵਿੱਚ ਹੀ ਆਉਂਦਾ ਸੀ ਕਿਸੇ ਨਾ ਕਿਸੇ ਗਲਤ ਤਰੀਕੇ ਨਾਲ।
ਬਾਬਾ ਜੀ, ਜਿਹੜੀਆਂ 40 ਸਕੈਟਰ ਡਾਈਂਗਾਂ ਨੇ ਬੰਦ ਕਰਨ ਦੇ ਆਰਡਰ ਹੋਏ ਹੋਏ ਨੇ ਤੇ ਉਹਨਾਂ ਨੂੰ ਕਨੈਕਸ਼ਨ ਕੱਟਣ ਦੇ ਆਰਡਰ ਨੇ, ਪਰ ਫਿਰ ਵੀ ਉਹ ਫਾਈਲ ਦੱਬੀ ਹੋਈ ਆ, ਉਹਦੇ ਤੇ ਕਿਉਂ ਨਹੀਂ ਕਾਰਵਾਈ ਹੁੰਦੀ ਪਈ?
ਇਹ ਉਹ ਨਾ ਉਹਦੇ ਉੱਤੇ ਕਾਰਵਾਈ ਅਸੀਂ ਮਿਊਨਿਸਪਲ ਜਿਹੜੀ ਵਿਧਾਨ ਸਭਾ ਕਮੇਟੀ ਦੇ ਵਿੱਚ ਵੀ ਇਹ ਜਿਹੜਾ ਹੈਗਾ ਮੁੱਦਾ ਉਠਾਇਆ ਸੀ ਤੇ ਉਹਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ, ਇਹਨਾਂ ਨੂੰ ਹੋਰ ਟਾਈਮ ਨਾ ਦਿੱਤਾ ਜਾਵੇ।